ਸਤਿ ਸ਼੍ਰੀ ਅਕਾਲ, news18 Punjab ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਵਿਜੇਪਾਲ ਬਰਾੜ। ਬੁਲੇਟਿਨ ਦੇ ਵਿੱਚ ਗੱਲ ਲੋਕ ਸਭਾ ਚੋਣਾਂ ਦੀ। ਗੁਰਦਾਸਪੁਰ ਦੀ ਸਭ ਤੋਂ ਪਹਿਲਾਂ ਸਿਆਸੀ ਜੰਗ ਦੀ ਗੱਲ ਕਰੀਏ ਤਾਂ ਗੁਰਦਾਸਪੁਰ ਦੀ ਸਿਆਸੀ ਜੰਗ ਬੇਹੱਦ ਦਿਲਚਸਪ ਹੋ ਗਈ ਹੈ। BJP ਨੇ ਇੱਕ ਵੱਡਾ ਦਾਅ ਖੇਡਿਆ ਹੈ ਸਨੀ ਦਿਓਲ ਦੇ ਰੂਪ ਦੇ ਵਿੱਚ। ਸਨੀ ਦਿਓਲ ਨੂੰ ਗੁਰਦਾਸਪੁਰ ਤੋਂ ਚੋਣ ਮੈਦਾਨ ਦੇ ਵਿੱਚ ਉਤਾਰ ਦਿੱਤਾ ਗਿਆ ਹੈ ਤੇ ਗੁਰਦਾਸਪੁਰ ਦੀ ਚੋਣ ਹੁਣ ਦਿਓਲ ਬਨਾਮ ਜਾਖੜ ਹੋ ਗਈ।
ਭਾਜਪਾ ਨੇ ਲੰਬੇ ਇੰਤਜ਼ਾਰ ਤੋਂ ਬਾਅਦ ਗੁਰਦਾਸਪੁਰ ਸੀਟ ਤੇ ਆਪਣੇ ਪੱਤੇ ਖੋਲ ਦਿੱਤੇ ਨੇ ਤੇ ਬਾਲੀਵੁੱਡ ਅਦਾਕਾਰ ਸਨੀ ਦਿਓਲ ਨੂੰ ਗੁਰਦਾਸਪੁਰ ਤੋਂ ਚੋਣ ਮੈਦਾਨ ਦੇ ਵਿੱਚ ਉਤਾਰਿਆ। ਦੁਪਹਿਰ ਵੇਲੇ ਸਨੀ ਦਿਓਲ ਭਾਜਪਾ ਦਾ ਪੱਲਾ ਫੜਦੇ ਨੇ ਤੇ ਦੇਰ ਸ਼ਾਮ ਸਨੀ ਦਿਓਲ ਦੀ ਉਮੀਦਵਾਰੀ ਦਾ ਐਲਾਨ ਕਰ ਦਿੱਤਾ ਜਾਂਦਾ ਹੈ। ਸਨੀ ਦਿਓਲ ਸਿਆਸਤ ਦੇ ਵਿੱਚ ਆਏ ਬਿਲਕੁਲ ਨਵੇਂ ਨੇ, ਪਰ ਅਦਾਕਾਰ ਦੇ ਤੌਰ ਤੇ ਦਰਸ਼ਕਾਂ ਦੇ ਦਿਲਾਂ ਤੇ ਡੂੰਘੀ ਛਾਪ ਛੱਡ ਚੁੱਕੇ ਨੇ। ਸਭ ਤੋਂ ਖਾਸ ਗੱਲ ਹੈ ਕਿ ਸਨੀ ਦਿਓਲ ਖੁਦ ਪੰਜਾਬੀ ਨੇ ਤੇ ਪੰਜਾਬ ਦੇ ਨਾਲ ਰਿਸ਼ਤਾ ਹੈ ਤੇ ਇਹੀ ਵਜ੍ਹਾ ਹੈ ਕਿ ਭਾਜਪਾ ਨੇ ਸਨੀ ਦਿਓਲ ਤੇ ਦਾਅ ਖੇਡਿਆ। ਭਾਜਪਾ ਇਸ ਗੱਲ ਨੂੰ ਬਾਖੂਬੀ ਸਮਝ ਚੁੱਕੀ ਹੈ ਕਿ ਜੇਕਰ ਗੁਰਦਾਸਪੁਰ ਦਾ ਮੈਦਾਨ ਫਤਿਹ ਕਰਨਾ ਹੈ ਤਾਂ ਕੋਈ ਬਾਲੀਵੁੱਡ ਦਾ ਵੱਡਾ ਚਿਹਰਾ ਹੀ ਭਾਜਪਾ ਦਾ ਬੇੜਾ ਪਾਰ ਲਾ ਸਕਦਾ ਹੈ, ਕਿਉਂਕਿ ਇਸ ਗੱਲ ਦੀ ਗਵਾਹੀ ਪਹਿਲਾਂ ਹੀ ਇਸੇ ਸੀਟ ਤੇ ਬਾਲੀਵੁੱਡ ਅਦਾਕਾਰ ਵਿਨੋਦ ਖੰਨਾ ਭਰ ਚੁੱਕੇ ਨੇ। ਵਿਨੋਦ ਖੰਨਾ ਗੁਰਦਾਸਪੁਰ ਸੀਟ ਤੋਂ 4 ਵਾਰ ਸੰਸਦ ਚੁਣੇ ਜਾ ਚੁੱਕੇ ਨੇ ਤੇ ਵਿਨੋਦ ਖੰਨਾ ਹੀ ਸਨ ਜਿਨ੍ਹਾਂ ਨੇ ਪਹਿਲੀ ਵਾਰ ਗੁਰਦਾਸਪੁਰ ਸੀਟ ਭਾਜਪਾ ਦੀ ਝੋਲੀ ਵਿੱਚ ਪਾਈ ਸੀ ਤੇ ਹੁਣ ਭਾਜਪਾ ਵਿਨੋਦ ਖੰਨਾ ਦੇ ਦੇਹਾਂਤ ਦੇ ਬਾਅਦ ਸਨੀ ਦਿਓਲ ਨੂੰ ਬਦਲਦੇ ਰੂਪ ਦੇ ਵਿੱਚ ਵੇਖ ਰਹੀ ਹੈ। ਤੇ ਸਨੀ ਦਿਓਲ ਦੀ ਉਮੀਦਵਾਰੀ ਪੱਕੀ ਹੋਣ ਦੇ ਬਾਅਦ ਕਾਂਗਰਸੀ ਉਮੀਦਵਾਰ ਸੁਨੀਲ ਜਾਖੜ ਦੀ ਪ੍ਰਤੀਕਿਰਿਆ ਵੀ ਸਾਹਮਣੇ ਆਈ ਹੈ। ਉਹਨਾਂ ਜਿੱਥੇ ਸਨੀ ਦਿਓਲ ਦਾ ਸਵਾਗਤ ਕੀਤਾ, ਉੱਥੇ ਉਹਨਾਂ ਕਿਹਾ ਕਿ ਭਾਜਪਾ ਗੁਰਦਾਸਪੁਰ ਸੀਟ ਨੂੰ ਲੈ ਕੇ ਇੰਨੀ ਘਬਰਾਈ ਹੋਈ ਕਿਉਂ ਹੈ।
ਮੈਂ BJP ਨੂੰ ਵਧਾਈ ਦੇਣਾ ਵੀ ਉਹਨਾਂ ਕੋਲ ਕੋਈ ਬੰਦਾ ਆਇਆ, ਉਹਨਾਂ ਨੇ ਕੋਈ ਉਹਨਾਂ ਦੇ ਘਰ 'ਚ ਕੋਈ ਨਾ ਕੋਈ ਬੰਦਾ ਆਇਆ, ਇਸ ਗੱਲ ਦਾ ਉਹਨਾਂ ਨੂੰ ਵਧਾਈ। ਸਨੀ ਦਿਓਲ ਜੀ ਨੂੰ ਵਧਾਈ, ਬਹੁਤ ਹੀ ਬਿਹਤਰੀਨ ਇਨਸਾਨ ਹੈ। BJP ਵਾਲੇ ਇੰਨੇ ਘਬਰਾਏ ਹੋਏ ਕਿਉਂ ਆਏ? ਕਿਸ ਗੱਲ ਦਾ ਉਹਨਾਂ ਨੂੰ ਖੌਫ ਹੈ, ਕਿਸ ਗੱਲ ਦਾ ਡਰ ਹੈ? ਮੈਂ ਕੋਈ ਹਵਾ ਨਹੀਂ, ਗੁਰਦਾਸਪੁਰ ਦੇ ਲੋਕ ਬਹੁਤ ਹੀ ਬੜੀਆ ਬਿਹਤਰੀਨ ਇਨਸਾਨ ਹੈ, ਫਿਰ ਕਿਉਂ ਡਰੀ ਜਾਂਦੇ ਹੈ?
ਹੁਣ ਗੁਰਦਾਸਪੁਰ ਸੀਟ ਤੇ ਰੌਚਕ ਮੁਕਾਬਲਾ ਹੋਣ ਵਾਲਾ ਹੈ ਤੇ ਹੁਣ ਸਨੀ ਦਿਓਲ ਦਾ ਸਿੱਧਾ ਮੁਕਾਬਲਾ ਕਾਂਗਰਸੀ ਉਮੀਦਵਾਰ ਤੇ ਪੰਜਾਬ Congress ਦੇ ਪ੍ਰਧਾਨ ਸੁਨੀਲ ਕੁਮਾਰ ਜਾਖੜ ਦੇ ਨਾਲ ਹੋਣ ਵਾਲਾ ਹੈ ਤੇ ਹੁਣ ਦੋਵਾਂ ਵਾਸਤੇ ਗੁਰਦਾਸਪੁਰ ਦਾ ਚੋਣ ਮੈਦਾਨ ਫਤਿਹ ਕਰਨਾ ਇੰਨਾ ਆਸਾਨ ਨਹੀਂ ਹੋਵੇਗਾ। ਤੇ ਉੱਥੇ ਆਮ ਆਦਮੀ ਪਾਰਟੀ ਵੱਲੋਂ ਪੀਟਰ ਮਸੀਹ ਜਦਕਿ ਪੀਡੀਏ ਵੱਲੋਂ ਲਾਲਚੰਦ ਚੋਣ ਮੈਦਾਨ ਦੇ ਵਿੱਚ ਨੇ। Bureau report, news 18 Punjab.